ਹਾਂਜੀ, ਡਾਕਟਰ ਸਾਹਿਬ ਪਹੁੰਚੇ ਅੱਜ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਹਾਡੇ ਅੱਗੇ ਮੰਗਾਂ ਰੱਖੀਆਂ ਗਈਆਂ? ਕਿਉਂਕਿ ਕਾਫੀ ਸਮੱਸਿਆਵਾਂ ਜਿਹੜੀਆਂ ਹਸਪਤਾਲਾਂ ਦੇ ਵਿੱਚ ਦੇਖਣ ਨੂੰ ਮਿਲੀਆਂ।
ਮੇਰਾ ਮਕਸਦ ਇਹ ਹੈ ਜੀ, ਜਿਹੜੀ ਸਮੱਸਿਆ ਹੈਗੀ ਆ ਉਹ ਲੋਕਾਂ ਨੂੰ ਪੁੱਛਣਾ। ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਲੋਕਾਂ ਦੇ ਨਾਲ ਜੋ ਵਾਅਦਾ ਕੀਤਾ ਸੀ ਨਾ ਜੀ, ਵੀ ਧਰਾਤਲ ਤੇ ਜਾ ਕੇ ਸਾਰੀ ਪ੍ਰੋਬਲਮ ਨੂੰ ਸੁਣਨਾ, EMPLOYEES ਨੂੰ ਮਿਲਣਾ, ਮਰੀਜ਼ਾਂ ਨੂੰ ਮਿਲਣਾ ਔਰ ਪੱਤਰਕਾਰਾਂ ਨਾਲ ਗੱਲਬਾਤ ਕਰਨਾ, ਆਪਣੇ ਸਟਾਫ ਨਾਲ ਪੁੱਛਣਾ। ਜਿਸ ਤਰ੍ਹਾਂ ਤੁਹਾਡੇ ਇੱਥੇ ਕ੍ਰਿਟੀਕਲ ਕੇਅਰ ਦਾ ਬਲਾਕ ਬਣਦਾ ਪਿਆ ਜੀ, ਉਹਦੇ 'ਚ 50 ਬੈੱਡਡ ਕ੍ਰਿਟੀਕਲ ਕੇਅਰ ਬਲਾਕ ਬਣੇਗਾ। ਉਹਦੇ ਨਾਲ ਜਿਹੜਾ ਹੈਗਾ ਬਾਕੀ ਤੁਹਾਡੇ ਹਸਪੀਟਲ ਦੀ ਜਿਹੜੀ ਪੁਰਾਣੀ ਬਿਲਡਿੰਗ ਹੈ, ਇਹਨੂੰ ਡਿਮੋਲਿਸ਼ ਕਰਕੇ ਉੱਥੇ ਨਵਾਂ ਬਲਾਕ ਬਣੇਗਾ। ਇਸੇ ਤਰ੍ਹਾਂ ਜਿਹੜੀ ਸਾਰੀ ਬਿਲਡਿੰਗ ਹੈ, ਇਹ ਪੰਜਾਬ ਦੇ ਸਾਰੇ ਜਿੰਨੇ ਵੀ ਸਾਡੇ ਹਸਪਤਾਲ ਹੈ, ਪਹਿਲਾਂ ਸ਼ੁਰੂ ਕਰ ਰਹੇ ਹਾਂ ਡਿਸਟ੍ਰਿਕਟ ਹਸਪਤਾਲ, ਸਬ ਡਿਵੀਜ਼ਨ ਹਸਪੀਟਲ ਔਰ ਜਿਹੜੇ ਸੀਐਚਸੀਜ਼ ਹੈਗੇ ਆ, ਇਹਨਾਂ ਨੂੰ ਰੰਗ ਰੋਗਨ, ਇਹਨਾਂ ਦੀ ਮਾਈਨਰ ਰਿਪੇਅਰ, ਜੇ ਲਿਫਟ ਖਰਾਬ ਹੈ ਤਾਂ ਲਿਫਟ ਦੀ ਰਿਪੇਅਰ ਔਰ ਵਾਸ਼ਰੂਮ ਬਿਲਕੁਲ ਟਿਪ ਟੌਪ ਕਰਕੇ, ਤਾਂ ਕਿ ਜਿਹੜੀ ਲੋਕਾਂ ਨੂੰ ਪੂਰੀ ਸੁਵਿਧਾ ਮਿਲੇ। ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਸਾਰੇ ਜਗ੍ਹਾ ਜ਼ਿਲ੍ਹਾ ਹਸਪਤਾਲਾਂ 'ਚ ਬਣਾ ਰਹੇ ਹਾਂ, ਹੌਲੀ ਹੌਲੀ ਸਬ ਡਿਵੀਜ਼ਨ 'ਚ ਵੀ ਬਣਾਵਾਂਗੇ ਜੀ।
ਸਰ, ਤੁਹਾਨੂੰ ਲੱਗਦਾ ਹੈ ਤੁਹਾਡੀ ਸਰਕਾਰ ਦੇ ਆਉਣ ਤੋਂ ਬਾਅਦ ਜਿਹੜੇ ਹਸਪੀਟਲਸ ਆ, ਉਹਨਾਂ ਦੇ ਵਿੱਚ ਪੂਰੀ ਫੈਸਿਲਿਟੀਜ਼ ਹੈ, ਸਾਰੇ ਇਕਵਿਪਮੈਂਟਸ ਫੁੱਲਫਿਲਡ ਨੇ?
ਜੀ, ਤੁਸੀਂ ਐਕਚੁਅਲੀ ਨਾ ਇਹ ਜਵਾਬ ਤਾਂ ਮੈਂ ਚਾਹੁੰਦਾ ਵੀ ਮੀਡੀਆ ਦੇਵੇ ਔਰ ਲੋਕ ਦੇਣ, ਕਿਉਂਕਿ ਅਸੀਂ ਜਿਹੜੀਆਂ ਦਵਾਈਆਂ ਹੈਗੀਆਂ ਉਹ ਤੁਹਾਡੇ 276 ਦਵਾਈਆਂ ਇੱਥੇ ਜਿਹੜੀਆਂ ਜਿਹਨੂੰ ਐਸੈਂਸ਼ੀਅਲ ਡਰੱਗ ਲਿਸਟ ਕਹਿੰਦੇ ਆ, ਉਹ ਅਵੇਲੇਬਲ ਹੈ ਤੁਹਾਡੇ। ਮੈਂ ਹੁਣ ਇਹਨਾਂ ਨੂੰ ਪਹਿਲਾਂ ਇਹ ਗੱਲ ਪੁੱਛੀ ਜਾਂਦੇ ਸਰ, ਮਰੀਜ਼ਾਂ ਤੋਂ ਵੀ ਪੁੱਛਾਂਗਾ। ਤੁਸੀਂ ਮੈਨੂੰ ਪਹਿਲਾਂ ਜਿਹੜੀ ਅਵੇਲੇਬਿਲਿਟੀ ਆਫ ਡਰੱਗਸ ਹੈ ਉਹ ਜਿਸ ਤਰ੍ਹਾਂ ਸਾਡੇ ਮੁਹੱਲਾ ਕਲੀਨਿਕ ਹੈ, ਉੱਥੇ 2.5 ਕਰੋੜ ਲੋਕਾਂ ਨੇ ਉਹਦੇ ਚੋਂ ਇਲਾਜ ਕਰਾਇਆ, ਜਿਹਦੇ ਚੋਂ 1 ਕਰੋੜ ਤੋਂ ਵੱਧ ਲੋਕ ਉਹ ਆ ਜਿਹੜੇ ਘੱਟੋ ਘੱਟ ਇੱਕ ਵਾਰੀ ਉੱਥੇ ਆਏ ਔਰ ਦਵਾਈ ਲਈ ਆ ਔਰ ਖੁਸ਼ ਹੈ। ਅਸੀਂ ਉਹਨਾਂ ਦੀ ਫੀਡਬੈਕ ਲਈ ਆ ਜੀ 5.5 6 ਹਜ਼ਾਰ ਲੋਕਾਂ ਤੋਂ, ਉਹਨਾਂ ਨੂੰ ਅਸੀਂ ਮਰੀਜ਼ ਨੂੰ ਫੋਨ ਕਰਦੇ ਹਾਂ।
ਡਾਕਟਰ ਸਾਹਿਬ,
ਮੈਂ ਇੱਕ ਵਾਰੀ ਸੁਣ ਲਓ ਮਾੜਾ ਜਿਹਾ, ਮਰੀਜ਼ ਸੁਣ ਲਓ। ਇਸੇ ਤਰ੍ਹਾਂ ਮੈਂ ਹੁਣ ਇੱਥੇ ਸ਼ੁਰੂ ਕਰ ਰਿਹਾ, ਜਿਹੜੇ ਮਰੀਜ਼ ਤੁਹਾਡੇ ਇੱਥੇ ਆਉਂਦੇ ਆ ਉਹਦਾ ਨੰਬਰ ਮੇਰੇ ਕੋਲ ਆਏਗਾ, ਮੇਰੇ ਡੈਸ਼ਬੋਰਡ ਤੇ ਆਏਗਾ, ਮੈਂ ਡਾਇਰੈਕਟਲੀ ਫੋਨ ਕਰਦਾ ਮਰੀਜ਼ ਪੰਜ ਸੱਤ ਬੰਦਿਆਂ ਨੂੰ ਰੋਜ਼। ਇਸੇ ਤਰ੍ਹਾਂ ਸੈਕਟਰੀ ਸਾਡੇ ਜਿਹੜੇ ਸੀਨੀਅਰ ਅਫਸਰ ਆ ਫੋਨ ਕਰਦੇ ਆ। ਅਸੀਂ ਪੇਸ਼ੈਂਟਸ ਤੋਂ ਫੀਡਬੈਕ ਲੈ ਰਹੇ ਹਾਂ। ਦਵਾਈਆਂ ਦੀ ਅਵੇਲੇਬਿਲਟੀ ਵਧੀਆ, ਐਕਸਰੇ, ਅਲਟਰਾਸਾਊਂਡ ਹੋਣ ਲੱਗੇ ਆ, ਸੀਟੀ ਔਰ ਐਮਆਰਆਈ ਬਹੁਤ ਸਸਤੇ ਹੁੰਦੇ ਆ ਔਰ ਨੰਬਰ ਆਫ ਆਪਰੇਸ਼ਨ ਸਾਡਾ ਵਧਿਆ ਹੈਗਾ। ਸੋ ਸਾਡੇ ਕੋਲੇ ਜਿਹੜੀ ਫੀਡਬੈਕ ਆ ਰਹੀ ਹੈ ਉਹ ਪਹਿਲਾਂ ਨਾਲੋਂ ਬਹੁਤ ਪੋਜ਼ਿਟਿਵ ਹੈ ਜੀ। ਹੋਰ ਵੀ ਅਸੀਂ ਬਹੁਤ ਕੁਝ ਕਰਨਾ। ਹਾਂਜੀ।
ਡਾਕਟਰ ਸਾਹਿਬ, ਕੁਝ ਡਾਕਟਰ ਜਿਹੜੇ ਹੈਗੇ ਜੌਬ ਛੱਡ ਕੇ ਜਾ ਰਹੇ ਨੇ ਵੀ ਸਾਡੇ ਤੋਂ ਵਾਧੂ ਕੰਮ ਜ਼ਿਆਦਾ ਲਿਆ ਜਾਂਦਾ। ਬਠਿੰਡਾ ਹਸਪਤਾਲ ਦੇ ਵਿੱਚ ਹੀ ਕਰੀਬ ਇੱਕ ਦਰਜਨ ਡਾਕਟਰ ਜਿਹੜੇ ਜੌਬ ਛੱਡ ਕੇ ਜਾ ਰਹੇ ਨੇ।
ਦੇਖੋ, ਡਾਕਟਰਾਂ ਦੇ ਜਿਹੜੇ ਹੈਗੇ ਨਾ ਜੌਬ ਛੱਡਣ ਦੇ ਕਈ ਕਾਰਨ ਹੋ ਸਕਦੇ ਆ। ਜਿਹੜੀ ਜੌਬ ਦੇ ਵਿੱਚ ਇੱਕ ਤਾਂ ਜੌਬ ਸਿਕਿਉਰਿਟੀ ਹੁੰਦੀ ਆ, ਬਹੁਤ ਸਾਰੇ ਬੈਨੀਫਿਟ ਹੁੰਦੇ ਆ ਸਰਵਿਸ ਦੇ। ਇਹ ਇਕੱਲੇ ਪੰਜਾਬ ਦੀ ਗੱਲ ਨਹੀਂ ਹੈ ਜੀ ਜਾਂ ਬਠਿੰਡੇ ਦੀ ਗੱਲ ਨਹੀਂ ਹੈ, ਇਹ ਟ੍ਰੈਂਡ ਸਾਰੇ ਦੇਸ਼ ਵਿੱਚ ਹੈ ਜੀ, ਮੈਂ ਕਹੂੰਗਾ ਦੁਨੀਆ ਦੇ ਵਿੱਚ ਹੈ। ਜਿਹੜੀ ਪ੍ਰਾਈਵੇਟ ਜਿਹੜੇ ਹੈਗੇ ਆ ਹਸਪੀਟਲ, ਉਹ they offer you 2 times or 3 times or 4 times salary ਮੰਨ ਲਓ ਨਾ। ਸੋ ਇਹ ਤਾਂ ਹਮੇਸ਼ਾ ਰਹੇਗਾ ਜੀ, ਗਵਰਨਮੈਂਟ ਦੇ ਵਿੱਚ ਪ੍ਰਾਈਵੇਟ ਜਿੰਨੀ ਸੈਲਰੀ ਅਸੀਂ ਨਹੀਂ ਦੇ ਸਕਦੇ। ਬਟ ਮੈਂ ਉਹਦੇ ਵਾਸਤੇ ਵੀ ਇੱਕ ਇਨਸੈਂਟਿਵ ਸਕੀਮ ਲੈ ਕੇ ਆਇਆ ਕਿ ਜਿਹੜਾ ਡਾਕਟਰ ਐਕਸਟਰਾ ਕੰਮ ਕਰਦਾ, ਸਪੋਜ਼ ਇੱਕ ਗਾਇਨੋਕੋਲੋਜਿਸਟ ਹੈ, ਉਹ ਮਹੀਨੇ ਦੀਆਂ 20 ਸਿਜ਼ੇਰੀਅਨ ਕਰਦੀ ਆ, 100 ਡਿਲੀਵਰੀ ਕਰਦੀ ਆ, ਦੂਜੀ ਆ ਜਿਹੜੀ 300 ਕਰਦੀ ਆ, ਜਾਂ ਸਟਾਫ ਨਰਸ ਵੀ ਆ ਜਾਂ ਬਾਕੀ ਦਾ ਸਪੋਰਟਿੰਗ ਸਟਾਫ ਵੀ ਆ, ਉਹਨਾਂ ਨੂੰ ਇਨਸੈਂਟਿਵ ਦਿੱਤਾ ਜਾਵੇ। ਅਸੀਂ ਇਨਸੈਂਟਿਵ ਸ਼ੁਰੂ ਕਰ ਰਹੇ ਹਾਂ ਉਹਨਾਂ ਵਾਸਤੇ ਵੀ ਇੱਥੇ ਰਹਿ ਕੇ ਵੀ ਉਹ ਜ਼ਿਆਦਾ ਅਰਨ ਕਰ ਸਕਣ, ਉਹਨਾਂ ਨੂੰ ਬੈਟਰ ਵਰਕਿੰਗ ਕੰਡੀਸ਼ਨ ਦਿੱਤੀਆਂ ਜਾਣ ਕਿ ਉਹਨਾਂ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਹੋਵੇ।
ਚਾਹੇ ਅਸੀਂ CCTV ਕੈਮਰੇ ਆ, ਸਿਕਿਉਰਿਟੀ ਪਰਸਨਲ ਹੈ, ਔਰ ਉਹਨਾਂ ਨੂੰ ਜਿਹੜੀ ਇਕਵਿਪਮੈਂਟ ਦੀ ਗੱਲ ਹੈ, ਇਕਵਿਪਮੈਂਟ ਅਸੀਂ ਲੇਟੈਸਟ ਲੈ ਕੇ ਦੇ ਰਹੇ ਹਾਂ ਉਹਨਾਂ ਨੂੰ ਜੀ, ਚਾਹੇ ਅਲਟਰਾਸਾਊਂਡ ਹੋਵੇ, ਐਕਸ-ਰੇ ਹੋਵੇ, ਮਾਡੂਲਰ ਆਪਰੇਸ਼ਨ ਥੀਏਟਰ ਬਣਾ ਰਹੇ ਹਾਂ ਜਿਹੜੇ ਪ੍ਰਾਈਵੇਟ ਤੋਂ ਬਿਹਤਰ ਬਣਾ ਰਹੇ ਹਾਂ। ਸੋ ਜੇ ਤੁਸੀਂ ਜਾ ਕੇ ਦੇਖੋਗੇ, ਸਾਡਾ ਕੰਮ ਸ਼ੁਰੂ ਹੋ ਗਿਆ ਜੀ, ਬਠਿੰਡੇ ਵਿੱਚ ਚੱਲਦਾ ਪਿਆ, ਜਲੰਧਰ ਵਿੱਚ ਚੱਲਦਾ ਪਿਆ, ਲੁਧਿਆਣੇ ਦਾ ਤਕਰੀਬਨ ਹੋ ਗਿਆ, ਮੋਹਾਲੀ ਤੇ ਪਟਿਆਲਾ ਜਿਹੜੇ ਹੈਗੇ ਉਹ ਅਪਗ੍ਰੇਡ ਹੋ ਚੁੱਕੇ ਆ। ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਲੱਗੇਗਾ ਕਿਸੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਹੋ ਤੁਸੀਂ। ਇਹਨਾਂ ਨੂੰ ਪ੍ਰਾਈਵੇਟ ਵਰਗੇ ਉਹਨਾਂ ਦੇ ਬਰਾਬਰ ਲੈ ਕੇ ਆਵਾਂਗੇ, ਕਈ ਜਗ੍ਹਾ ਤੇ ਬਿਹਤਰ ਵੀ ਕਰਾਂਗੇ। ਸਾਡਾ ਜਿਹੜਾ Punjab Institute of Liver and Biliary Sciences ਆ, ਉਹ ਕਿਸੇ ਵੀ ਪ੍ਰਾਈਵੇਟ ਹਸਪਤਾਲ ਤੋਂ ਬਿਹਤਰ ਹੈ। ਸੋ ਗਵਰਨਮੈਂਟ ਦੀਆਂ ਸਰਵਿਸਿਜ਼ ਦਾ ਮਤਲਬ ਇਹ ਨਹੀਂ ਹੋਣਾ ਚਾਹੀਦਾ ਕਿ ਸਬ ਸਟੈਂਡਰਡ ਹੈ ਜਾਂ ਮਤਲਬ ਕੁਆਲਿਟੀ ਉਨੀ ਹੋਣੀ ਚਾਹੀਦੀ ਹੈ ਤੇ ਲੋਕਾਂ ਦੀ ਕੋਈ ਮਜਬੂਰੀ 'ਚ ਨਾ ਕਿਤੇ ਜਾਵੇ, ਆਪਣੀ ਮਰਜ਼ੀ ਨਾਲ ਚਲਾ ਜਾਵੇ, ਉਹਦੇ 'ਚ ਕੋਈ ਹਰਜ ਨਹੀਂ ਹੈ। ਪ੍ਰਾਈਵੇਟ ਸੈਕਟਰ ਵੀ ਉਹ ਵੀ ਕੰਪਲੀਮੈਂਟਰੀ ਹੈ ਜੀ। ਉਹ ਦੇਖੋ, ਗਵਰਨਮੈਂਟ ਨੂੰ ਉਹ ਰੈਵਨਿਊ ਵੀ ਦਿੰਦੇ ਆ, ਇੰਪਲੋਇਮੈਂਟ ਵੀ ਦੇ ਰਹੇ ਆ। ਸੋ they are ਉਹ ਲੇਟੈਸਟ ਟੈਕਨੋਲੋਜੀ ਲੈ ਕੇ ਆਉਂਦੇ ਆ। So now they have to compete. In fact ਮੈਨੂੰ ਬਹੁਤ ਸਾਰੇ ਡਾਕਟਰਾਂ ਨੇ ਕਿਹਾ ਕਿ ਡਾਕਟਰ ਸਾਹਿਬ, ਜਦੋਂ ਦੇ ਮੁਹੱਲਾ ਕਲੀਨਿਕ ਆਏ ਆ, ਜਿਹੜੇ 2.5 ਕਰੋੜ ਪੇਸ਼ੈਂਟਸ ਆ, ਉਹਨਾਂ ਚੋਂ ਕੁਛ ਨੇ ਤਾਂ ਪ੍ਰਾਈਵੇਟ ਕੋਲ ਜਾਣਾ ਸੀਗਾ ਨਾ ਜੀ। ਸੋ ਉਹਨਾਂ ਨੂੰ now there is a healthy competition, I would say.
Doctor ਸਾਹਿਬ, ਗੱਲ ਕਰੀਏ ਭਰਤੀਆਂ ਦੀ, ਕੁਝ ਭਰਤੀ ਤੁਹਾਡੇ ਵੱਲੋਂ ਕੀਤੀਆਂ ਵੀ ਗਈ ਸੀ, ਪਰ ਉਹ ਜੁਆਇਨ ਨਹੀਂ ਹੋਈਆਂ ਨੇ।
ਹਾਂਜੀ, ਰੈਡੀ ਹੈ ਜੀ, 300 ਡਾਕਟਰ ਰੈਡੀ ਹੈ ਜੀ, ਉਹਦੇ 2-4 ਦਿਨ ਚ ਅਪਾਇੰਟਮੈਂਟ ਲੈਟਰ ਮਿਲ ਜਾਣਗੇ।
ਹਾਂਜੀ ਹਾਂਜੀ
ਜਿਹੜੀਆਂ 538 ਨਰਸਸ ਜਿਹੜੀਆਂ ANM ਨੂੰ ਦਿੱਤੇ ਸੀ ਪਹਿਲਾਂ, ਬਾਕੀ ਜਿਹੜੀਆਂ ਬਚੀਆਂ ਹੋਈਆਂ ਉਹਨਾਂ ਨੂੰ ਵੀ ਅਪਾਇੰਟਮੈਂਟ ਲੈਟਰ ਦੇ ਦਾਂਗੇ। ਸਟਾਫ ਨਰਸਸ ਦੀ, ਫਾਰਮਾਸਿਸਟਾਂ ਦੀ, MPHW ਮੇਲ, ਜਿੰਨੇ ਬਾਕੀ ਪੈਰਾਮੈਡਿਕ, ਉਹਨਾਂ ਸਾਰਿਆਂ ਦੀ ਜਿਹੜੀ ਹੈਗੀ ਆ ਉਹ ਕੈਬਨਿਟ ਦੇ ਵਿੱਚ ਕੋਈ ਫਾਈਨੈਂਸ ਦੇ ਵਿੱਚ ਜਿਹੜੀਆਂ ਹੈਗੀਆਂ ਮੈਂ ਭੇਜ ਚੁੱਕਿਆ ਹੈਗਾ। ਉਹ ਜਿਵੇਂ ਜਿਵੇਂ ਕਲੀਅਰ ਹੋਈ ਜਾਂਦਾ, ਜਿਵੇਂ ਜਿਵੇਂ ਸਾਡੇ ਕੋਲ ਪੈਸੇ ਆਈ ਜਾਂਦੇ ਆ ਜੀ, ਉਹ ਅਸੀਂ ਕਰੀ ਜਾਂਦੇ।
ਇੱਕ ਡਾਕਟਰ ਸਾਹਿਬ, ਹੋਰ ਮਸਲਾ, 2 ਮਹੀਨੇ ਹੋ ਗਏ ਸਟ੍ਰਾਈਕ ਵੀ ਚੱਲੀ ਸੀ, ਤੁਹਾਡਾ ਇੱਕ ਇੱਥੇ ਦਾ EMPLOYEES vigilance ਨੇ ਫੜ ਲਿਆ ਸੀ, ਜਿਹੜਾ ਰੇਡ ਤੇ ਭੇਜਿਆ ਗਿਆ ਸੀ, ਉਹ ਕਾਫੀ ਲੰਬਾ ਚੱਲਿਆ, ਉਸ ਮਾਮਲੇ 'ਚ ਕੁਝ ਹੋਇਆ?
ਦੇਖੋ, ਉਹਦੇ 'ਚ ਨਾ ਮੇਰੇ ਧਿਆਨ ਵਿੱਚ ਆ ਜੀ ਸਾਰਾ ਮਸਲਾ ਉਹ।
ਹਾਂਜੀ।
ਉਹਦੇ 'ਚ ਜਿਵੇਂ ਤੁਸੀਂ ਕਹਿ ਲਓ ਵੀ ਅਸੀਂ ਨਾ ਇਹ ਜਿਹੜੇ ਸਾਡੇ ਡਾਕਟਰਸ ਆ, ਇਹਨਾਂ ਨੂੰ ਐਡਮਿਨਿਸਟ੍ਰੇਸ਼ਨ ਥੋੜ੍ਹੀ ਜਿਹੀ ਹੈਗੀ ਆ, ਮੈਂ ਉਹਨਾਂ ਨੂੰ ਟ੍ਰੇਨਿੰਗ ਵੀ ਦਵਾ ਰਿਹਾ ਇੰਡੀਅਨ ਸਕੂਲ ਆਫ ਬਿਜ਼ਨਸ ਤੋਂ। ਅਸੀਂ ਉਹਨਾਂ ਦਾ ਪ੍ਰੋਟੋਕਾਲ ਬਣਾ ਕੇ ਵੀ ਜਦੋਂ MO ਤੋਂ SMO ਜਿਹੜੇ ਐਡਮਿਨਿਸਟ੍ਰੇਟਰ ਹੈ ਨਾ ਜੀ, ਤੁਸੀਂ ਦੇਖੋ, they walked into the trap. ਠੀਕ ਹੈ ਜੀ। ਲੇਕਿਨ ਸਾਡੀ ਦਿੱਕਤ ਇਹ ਆ ਜਾਂਦੀ ਹੈ ਵੀ ਜਦੋਂ ਅਗਲਾ ਕੋਈ ਵਿਜੀਲੈਂਸ ਦੇ ਨੈਟਵਰਕ 'ਚ ਫਸ ਗਿਆ ਤੇ ਉਹਦੇ 'ਚ ਸਾਡੀਆਂ ਲਿਮੀਟੇਸ਼ਨ ਹੁੰਦੀਆਂ। ਐਜ਼ ਏ ਹੈਲਥ ਮਿਨਿਸਟਰ ਵੱਲ ਮੈਂ ਕਿਸੇ ਨੂੰ ਉਹਨਾਂ ਨੂੰ ਫੋਨ ਨਹੀਂ ਕਰਦਾ, ਮੈਂ ਆਪਣੇ ਬੰਦਿਆਂ ਨੂੰ ਸਮਝਾਉਂਦਾ। ਉਹ ਗਲਤੀ ਸਾਡੇ ਬੰਦਿਆਂ ਦੀ ਵੀ ਸੀ, ਠੀਕ ਹੈ ਜੀ। ਵਿਜੀਲੈਂਸ ਆਪਣੀ ਜਗ੍ਹਾ ਤੇ ਠੀਕ ਸੀ, ਲੇਕਿਨ ਜਿਹੜਾ ਇੱਕ ਤੁਸੀਂ ਕਹਿ ਲਓ ਵੀ ਜਿਹੜੇ ਇੱਕ ਕੋਈ ਕਲੈਵਰ ਜਿਹੜੇ ਤੁਹਾਡੇ ਹੁੰਦੇ ਆ ਨਾ ਜੀ, 420 ਬੰਦੇ, ਉਹਨਾਂ ਦੇ ਨੈੱਟ ਵਿੱਚ ਫਸ ਗਏ ਸੀ। ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਉਹਦੇ ਵਾਸਤੇ ਸਾਵਧਾਨ ਕੀਤਾ ਕਿ ਤੁਸੀਂ ਜਿਹੜੇ SOPs ਹੈ, ਤੁਸੀਂ ਖੁਦ ਨਹੀਂ ਫਸਣਾ ਹੈਗਾ, ਤੁਸੀਂ ਜਿਹੜੇ ਬੇਈਮਾਨ ਬੰਦੇ ਆ ਉਹ ਬੇਈਮਾਨਾਂ ਦੇ ਚੱਕਰ ਬਚ ਕੇ ਰਹਿਣਾ ਇਹਨਾਂ ਕੋਲੋਂ। ਉਹ।
Thank you, thank you.